ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ ਜੀ, ਮਿਲਣਾ ਨੀ ਤੇਰੇ ਵਰਗਾ।
ਓ ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।
ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ।
ਓ ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ।
ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ।
ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ।
ਓ ਮਿਲਣਾ ਨੀ ਤੇਰੇ ਵਰਗਾ,
ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ।
ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ, ਮਿਲਣਾ ਨੀ ਤੇਰੇ ਵਰਗਾ।
ਤੇਰੇ ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ।
ਵਾਹਿਗੁਰੂ।
ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ।
ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ। ਤੇਰੇ ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ।
ਤੇਰੇ ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ। ਤੇਰੇ ਜਿਹਾ ਨਾ ਨਜ਼ਰ ਕੋਈ ਆਵੇ, ਦੁਨੀਆ ਨੂੰ ਤਾਰਨ ਵਾਲਿਆ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਾ, ਬਰਕ ਪੁਰਖ ਵਿਦਾਤੇ ਤਾਂ ਤੂੰ
ਤੁਧ ਜਿਹਾ ਲੋਕ ਪੁਰਖ ਬਦਾਤੇ ਤਾਂ
ਤਾਂ ਤੂੰ ਸੋਹਿਆ।
ਸੋਹਿਆ। ਪਰਮ ਸਤਿਕਾਰਯੋਗ ਗੁਰੂ ਸਾਹਿਬ ਦੀ ਪਾਵਨ ਉੱਚੀ ਸੁੱਚੀ ਨਿੱਘੀ ਗੋਦ ਦੇ ਅੰਦਰ ਇਕੱਤਰ ਹੋਈ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀਓ, ਆਪ ਜੀ ਸਰਬੱਤ ਸੰਗਤਾਂ ਪੂਰਨ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੀ ਪੰਜਾਹਵੀਂ ਸਾਲਾਨਾ ਬਰਸੀ ਇਸ ਪਾਵਨ ਪਵਿੱਤਰ ਧਰਤੀ ਤੇ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਨੇ ਇਸ ਧਰਤੀ ਤੇ ਮਹਾਂਪੁਰਸ਼ਾਂ ਦੇ ਨਾਂ ਤੇ ਈਸ਼ਰ ਦਰਬਾਰ, ਆਪਣਾ ਨਾਂ ਨਹੀਂ ਰੱਖਿਆ, ਈਸ਼ਰ ਦਰਬਾਰ। ਈਸ਼ਰ ਉਹ ਕਿਵੇਂ ਬਣੇ? ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਜਨਮ ਤੋਂ ਪਹਿਲਾਂ ਮਹਾਂਪੁਰਸ਼ਾਂ ਦੇ ਘਰ ਉਹਨਾਂ ਦੇ ਮਾਤਾ ਪਿਤਾ ਨੂੰ ਇੱਕ ਮਹਾਂਪੁਰਸ਼ ਆ ਕੇ ਮਿਲੇ ਤੇ ਉਹਨਾਂ ਦੀ ਉਹਨਾਂ ਨੇ ਸੇਵਾ ਕੀਤੀ ਤੇ ਉਹ ਮਹਾਂਪੁਰਸ਼ ਇੱਕ ਗੁਲਾਬ ਦਾ ਫੁੱਲ ਦੇ ਗਏ। ਆਖਿਆ, ਭਾਈ ਤੁਹਾਡੇ ਘਰ ਇਹੋ ਜਿਹਾ ਮਹਾਂਪੁਰਸ਼ ਪੈਦਾ ਹੋਏਗਾ, ਜਿਵੇਂ ਇਹ ਗੁਲਾਬ ਦਾ ਫੁੱਲ ਏ ਨਾ, ਉਹਦਾ ਨਾਂ ਤੁਸੀਂ ਗੁਲਾਬ ਸਿੰਘ ਰੱਖਿਓ, ਪੂਰੀ ਦੁਨੀਆ ਵਿੱਚ ਮਹਿਕ ਵੰਡੇਗਾ, ਪੂਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਂ ਹੋਏਗਾ। ਤੇ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਜਨਮ ਹੋਇਆ ਆਲੋਵਾਲ ਦੀ ਪਾਵਨ ਪਵਿੱਤਰ ਧਰਤੀ ਤੇ। ਤੇ ਮਹਾਂਪੁਰਸ਼ਾਂ ਨੇ ਫਿਰ ਪੜ੍ਹਾਈ ਕਰਕੇ ਤੇ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਉਹਨਾਂ ਦੇ ਚਰਨਾਂ ਵਿੱਚ ਚਲੇ ਗਏ। ਉੱਥੋਂ ਫਿਰ ਕਿਰਪਾ ਬਖਸ਼ਿਸ਼ ਪ੍ਰਾਪਤ ਕੀਤੀ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਚਿਤ ਲਾਏ।
ਚਿੱਤ ਲਾ ਕੇ ਸੇਵਾ ਕੀਤੀ। ਅਬ ਤੋ ਜਾਏ ਚੜੈ ਸਿੰਘਾਸਨ ਮਿਲ ਹੈ ਸਾਰੰਗ ਪਾਣੀ, ਰਾਮ ਕਬੀਰਾ ਇੱਕ ਹੋ ਗਏ।
ਏਕ ਭਏ ਹੋ।
ਭਗਤੀ ਭਗਤ ਤੇ ਭਗਵਾਨ ਤੋਂ ਸ਼ੁਰੂ ਹੁੰਦੀ ਆ, ਹੁੰਦੀ ਦੋਨਾਂ ਤੋਂ ਸ਼ੁਰੂ ਆ, ਪਰ ਗੱਲ ਕਿੱਥੇ ਜਾ ਕੇ ਮੁੱਕਦੀ? ਜਦੋਂ ਦੋਵੇਂ ਇੱਕ ਹੋ ਜਾਂਦੇ ਨੇ। ਏਕ ਮੂਰਤ ਏਕ ਜੋਤ ਦੋਏ ਮੂਰਤੀ, ਮੂਰਤੀਆਂ ਦੋ ਹੋਣ ਪਰ ਜੋਤ ਇੱਕ ਹੋ ਜੇ। ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿੰਦੇ ਕਹਿੰਦੇ ਗੁਲਾਬ ਸਿਆਂ, ਅਤਰ ਨੂੰ ਤੇ ਗੁਲਾਬ ਨੂੰ ਮਿਲਾ ਦਈਏ ਨਾ, ਉਹਦਾ ਈਸ਼ਰ ਬਣ ਜਾਂਦਾ ਏ। ਤੂੰ ਹੁਣ ਸਾਡੇ ਵਿੱਚ ਘੁਲ ਮਿਲ ਗਿਆ। ਬਾਬਾ ਅਤਰ ਸਿੰਘ ਮਹਾਰਾਜ ਨੇ ਨਾਂ ਰੱਖਿਆ ਸੀ ਈਸ਼ਰ ਸਿੰਘ ਗੁਲਾਬ ਤੋਂ।
ਬਾਬਾ ਈਸ਼ਰ ਸਿੰਘ ਮਹਾਰਾਜ ਫਿਰ ਰਾੜਾ ਸਾਹਿਬ ਦੀ ਧਰਤੀ ਤੇ ਆ ਗਏ, ਇੱਕ ਛੰਨ ਪਾਈ ਤੇ ਉਸ ਧਰਤੀ ਤੇ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਅੱਠ ਸੱਠ ਤੀਰਥ ਜਹ ਸਾਧ ਪਗ ਧਰੈ।
ਰਾਮ ਰਾਜੇ।
ਅੱਠ ਜਮਾ ਸੱਠ ਅਠਾਹਠ ਤੀਰਥ ਉਸ ਧਰਤੀ ਤੇ ਨਿਵਾਸ ਕਰਦੇ ਆ ਜਿੱਥੇ ਬ੍ਰਹਮ ਗਿਆਨੀ ਦਾ ਚਰਨ ਟਿਕ ਜੇ। ਤੇ ਉਹ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਪ੍ਰਮਾਤਮਾ ਦੀ ਬੰਦਗੀ ਕਰਕੇ, ਮੈਂ ਰਾੜਾ ਸਾਹਿਬ ਦੀ ਧਰਤੀ ਤੇ ਵੀ ਜਿੱਦਣ ਸੰਤ ਬਾਬਾ ਬਲਜਿੰਦਰ ਸਿੰਘ ਜੀ ਸੱਚਖੰਡ ਪਿਆਨਾ ਕੀਤਾ, ਉੱਥੇ ਵੀ ਇਹ ਬਚਨ ਦੁਹਰਾਏ ਸਨ। ਪੂਰੀ ਦੁਨੀਆ ਦੇ ਅੰਦਰ, ਪੂਰੇ ਵਰਲਡ ਦੇ ਅੰਦਰ ਅੱਜ ਤੱਕ ਕਿਸੇ ਨੇ ਦਰਗਾਹ ਨਹੀਂ ਵੇਖੀ। ਜੇ ਮਾਤ ਲੋਕ ਦੀ ਕੋਈ ਦਰਗਾਹ, ਮਾਤ ਲੋਕ ਤੇ ਸੱਚਖੰਡ ਦੇ ਵਿੱਚੋਂ ਜੇ ਕੋਈ ਮਾਤ ਲੋਕ ਦੀ ਧਰਤੀ ਤੇ ਦਰਗਾਹ ਜੇ ਕਿਸੇ ਨੇ ਵਿਖਾਈ ਹੈ ਤੇ ਉਹ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਨ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਮਾਤ ਲੋਕ ਦੀ ਧਰਤੀ ਤੇ ਦਰਗਾਹ ਬਣਾਤੀ ਤੇ ਉਹਨਾਂ ਦਾ ਨਾਂ ਰੋਸ਼ਨ ਕੀਤਾ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ। ਉਹਨਾਂ ਦੇ ਪੈਰੋਕਾਰ ਬੜੇ ਨੇ, ਬਹੁਤ ਪੈਰੋਕਾਰ ਨੇ, ਰਤਵਾੜੇ ਵਾਲੇ, ਜਰਗ ਵਾਲੇ, ਅਲੌਰਾ ਸਾਹਿਬ ਵਾਲੇ ਬੜੇ ਐ, ਨਾ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਪਰ ਜੇ ਕਿਸੇ ਨੇ ਸਭ ਤੋਂ ਵੱਧ ਪੂਰੀ ਦੁਨੀਆ ਦੇ ਅੰਦਰ ਜੇ ਕਿਸੇ ਨੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦਾ ਨਾਂ ਚਮਕਾਇਆ, ਨਾਂ ਤਾਂ ਉਹਨਾਂ ਦਾ ਪਹਿਲਾਂ ਹੀ ਬੜਾ ਵੱਡਾ ਸੀ, ਪਰ ਜੇ ਉਹਨੂੰ ਹੋਰ ਚਮਕਾਇਆ ਤੇ ਉਹ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਸਨ। ਉਹ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਸਨ ਜਿਨ੍ਹਾਂ ਨੇ ਐਡਾ ਵੱਡਾ, ਅੱਜ ਕੋਈ ਤੁਸੀਂ ਨਿਗਾਹ ਮਾਰ ਲਓ ਜਿੰਨੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਪੈਰੋਕਾਰ ਨੇ, ਕਿਸੇ ਨੇ ਇੱਕ ਸਥਾਨ ਬਣਾਇਆ, ਕਿਸੇ ਨੇ ਦੋ ਬਣਾਏ ਨੇ, ਕਿਸੇ ਨੇ ਤਿੰਨ ਬਣਾਤੇ ਹੋਣੇ ਨੇ, ਪਰ ਬਾਬਾ ਮਾਨ ਸਿੰਘ ਜੀ ਦੀ ਉਹ ਸੋਚ ਸੀ ਪੂਰੀ ਦੁਨੀਆ ਦੇ ਅੰਦਰ, ਵਿਦੇਸ਼ਾਂ ਦੇ ਵਿੱਚ ਕਿਸੇ ਸੰਤ ਦਾ ਅੱਜ ਤੱਕ ਕਿਸੇ ਨੇ ਲੋਹਾ ਨਹੀਂ ਮੰਨਿਆ, ਜੇ ਉਹਨਾਂ ਨੂੰ ਵੀ ਲੋਹਾ ਮਨਾਇਆ ਤੇ ਉਹ ਸਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ। ਉੱਥੇ ਵੀ ਗੁਰੂ ਘਰ ਬਣਾਤੇ, ਇਹੋ ਜਿਹੇ ਗੁਰੂ ਘਰ ਸੌ ਥਾਲ ਦੇ ਅੰਦਰ ਜਿੱਡਾ ਕੋਈ ਗੁਰੂ ਘਰ ਦੁਨੀਆ 'ਚ ਨਜ਼ਰ ਨਹੀਂ ਆਉਂਦਾ, ਉਹਦੀ ਵੀ ਸੇਵਾ ਮਹਾਂਪੁਰਸ਼ਾਂ ਨੇ ਨਾਲ ਹੋ ਕੇ ਕਰਾਈ। ਤੇ ਜਿਹੜਾ ਦਰਬਾਰ ਇੱਥੇ ਬਣਿਆ ਭੇਵੇ ਦੀ ਧਰਤੀ ਤੇ, ਜਿੱਥੇ ਸੰਤ ਬਾਬਾ ਮਣੀ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਸੇਵਾ ਕਰ ਰਹੇ ਆ, ਇਹ ਜਿੰਨੇ ਹੀ ਸੇਵਾਦਾਰ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਜਿੰਨੇ ਵੀ ਸੇਵਾਦਾਰ ਸਨ, ਸੰਤ ਬਾਬਾ ਭੁਪਿੰਦਰ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਜਿੰਨੇ ਮਹਾਂਪੁਰਸ਼ ਸਨ, ਜਿੰਨੇ ਉਹਨਾਂ ਦੇ ਸੇਵਾਦਾਰ ਸਨ, ਇਹ ਕੋਈ ਆਮ ਸੇਵਾਦਾਰ ਨਹੀਂ, ਇਹ ਉਹ ਨਾਲ ਹੀ ਲੈ ਕੇ ਆਏ ਸਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਐਵੇਂ ਬਾਬਾ ਮਾਨ ਸਿੰਘ ਜੀ, ਇਹ ਸਾਰੇ ਸੇਵਾਦਾਰ ਇਹ ਪਿਛਲੇ ਜਨਮ ਦੇ ਉਹਨਾਂ ਦੇ ਨਾਲ ਹੀ ਤੁਰ ਕੇ ਆਏ। ਇਹ ਕੋਈ ਆਮ ਇਨਸਾਨ ਨਹੀਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲਾਤੀ ਆ ਮਹਾਂਪੁਰਸ਼ਾਂ ਦੇ ਨਾਲ। ਬਾਬਾ ਕਬਾਲ ਸਿੰਘ ਜੀ, ਬਾਬਾ ਕਰਮ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਢੋਲਕ ਦੀ ਸੇਵਾ ਕਰਦੇ ਨੇ ਗੜੀ। ਸੋ ਇਹ ਸਾਰੇ ਜਿੰਨੇ ਨੇ, ਬਾਬਾ ਮੋਹਨ ਸਿੰਘ। ਪਰ ਮੇਰੀ ਇੱਕੋ ਹੀ ਬੇਨਤੀ ਹੈ, ਤੁਹਾਡਾ ਸਭ ਤੋਂ ਵੱਧ ਨਾਂ ਦੁਨੀਆ ਦੇ ਅੰਦਰ ਹੈ। ਜੇ ਸਭ ਤੋਂ ਵੱਧ ਕਿਸੇ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਉਹ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਡੇਢ ਡੇਢ ਲੱਖ ਬੰਦੇ ਨੂੰ ਇੱਕ ਦਿਨ ਦੇ ਵਿੱਚ ਅੰਮ੍ਰਿਤ ਛਕਾਇਆ। ਦਿਲ ਤੋਂ ਚੱਲੇ, ਦਿਲ ਤੋਂ। ਦਸ ਰੁਪਈਏ ਨਹੀਂ ਕੋਈ ਕਿਸੇ ਨੂੰ ਦਿੰਦਾ, ਪਰ ਉਹ ਦਿਲ ਤੋਂ ਚੱਲੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ। ਵਾਧਾ ਤਾਂ ਹੀ ਹੋਇਆ ਕਿਉਂਕਿ ਦਿਲ ਤੋਂ ਚੱਲੇ। ਜਿਹੜਾ ਦਿਲ ਤੋਂ ਚੱਲਦਾ ਹੈ ਨਾ, ਗੋਲ ਮੋਲ ਤੇ ਰੱਬ ਕੋਲ। ਜਿਨ੍ਹਾਂ ਦੇ ਵਲ ਫਰੇਬ ਹੁੰਦੇ ਨੇ ਉਹਨਾਂ ਨੂੰ ਨਹੀਂ ਰੱਬ ਮਿਲਦਾ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਵਾ। ਸੱਪ ਜਦੋਂ ਖੁੱਡ 'ਚ ਵੜਦਾ ਵਲ ਕੱਢਦਾ, ਜੇ ਵਲ ਮਾਰ ਲਏ ਖੁੱਡ 'ਚ ਨਹੀਂ ਵੜ ਸਕਦਾ, ਉਹ ਵੜ ਨਹੀਂ ਸਕਦਾ। ਇਸ ਕਰਕੇ ਗੁਰੂ ਨਾਨਕ ਦਾ ਘਰ ਬੜਾ ਸੂਖਸ਼ਮ ਹੈ, ਦੁਆਰੇ ਬੜੇ ਸੂਖਸ਼ਮ ਨੇ। ਇੱਥੇ ਨਿਮਰਤਾ ਵਿੱਚ ਆਉਣਾ ਪੈਣਾ, ਪਿਆਰ ਵਿੱਚ ਆਉਣਾ ਪੈਣਾ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਕਬੀਰ ਮੁਕਤ ਦੁਆਰਾ ਮੋਕਲਾ ਰਾਈ ਦਸੇ ਭਾਏ। ਰਾਈ ਦਾ ਦਾਣਾ ਵੇਖਿਆ, ਸਰੋਂ ਦਾ ਦਾਣਾ, ਉਹਦੇ ਨਾਲੋਂ ਵੀ ਸੂਖਸ਼ਮ ਹੈ ਗੁਰੂ ਨਾਨਕ ਦਾ ਮੁਕਤੀ ਦਾ ਦੁਆਰਾ, ਗੁਰੂ ਨਾਨਕ ਦਾ ਘਰ। ਕਹਿੰਦੇ ਮਨ ਤੋਂ ਮੈਗਲ ਹੋਏ ਰਹੇ ਹੋ। ਮੈਗਲ ਕਹਿੰਦੇ ਹਾਥੀ ਨੂੰ, ਕਹਿੰਦੇ ਮਨ ਤੇਰਾ ਹਾਥੀ ਬਣਿਆ ਹੋਇਆ ਹੈ ਤੇ ਮੁਕਤੀ ਦਾ ਜਿਹੜਾ ਦੁਆਰਾ ਹੈ ਉਹ ਰਾਈ ਦੇ ਦਵਾ ਦਾਣੇ ਨਾਲੋਂ ਵੀ ਛੋਟਾ, ਹਾਥੀ ਕਿਵੇਂ ਵੜੇਗਾ ਅੰਦਰ? ਇਸ ਕਰਕੇ ਮਹਾਰਾਜ ਕਹਿੰਦੇ ਭਾਈ ਆਪਣੀ ਹਉਮੈ ਨੂੰ ਛੱਡ ਦੇ, ਆਪਣੇ ਹੰਕਾਰ ਨੂੰ ਛੱਡ ਦੇ, ਨਹੀਂ ਤੇ ਤੈਨੂੰ ਇਹਨੇ ਜਨਮ ਮਰਨ ਵਿੱਚ ਪਾ ਦੇਣਾ। ਆਓ ਮੈਂ ਜ਼ਿਆਦਾ ਅੱਗੇ ਨਾ ਜਾਵਾਂ ਕਿਉਂਕਿ ਮੈਨੂੰ ਪਤਾ ਹੈ, ਕਿਉਂਕਿ ਮਹਾਂਪੁਰਸ਼ ਹੋਰ ਵੀ ਸਟੇਜ ਤੇ ਬੈਠੇ ਨੇ। ਜਿੰਨੇ ਕੁ ਪ੍ਰਸ਼ਾਦੇ ਬਣੇ ਹੋਣ ਨਾ, ਵੰਡ ਕੇ ਛਕ ਲਓ, ਵੰਡ ਕੇ ਛਕ ਲਓ ਵਧੀਆ। ਜੇ ਇੱਕੋ ਹੀ ਢਿੱਡ ਭਰ ਲਏ ਨਾ ਕੱਲਾ ਹੀ, ਤੇ ਫਿਰ ਸਾਰੀ ਗੱਲ ਮਾਂ ਤੇ ਆ ਜਾਂਦੀ ਆ। ਇਸ ਕਰਕੇ ਸਾਰਿਆਂ ਹੀ ਮਹਾਂਪੁਰਸ਼ ਬਾਬਾ ਮਣੀ ਸਿੰਘ ਜੀ ਕਹਿ ਰਹੇ ਸਨ ਬਾਈ ਨਾਰਾਜ਼ ਨਹੀਂ ਅਸੀਂ ਇੱਥੋਂ ਕਿਸੇ ਨੂੰ ਜਾਣ ਦੇਣਾ। ਬਾਬਾ ਬਲਕਾਰ ਸਿੰਘ ਜੀ ਸੀ, ਉਹਨਾਂ ਦੇ ਬੇਟੇ ਉਹ ਕੀਰਤਨ ਕਰਕੇ ਗਏ ਆ। ਬਾਬਾ ਬਲਕਾਰ ਸਿੰਘ ਵੀ ਦਿਲੋਂ ਚੱਲਦਾ ਸੀ। ਕੁਛ ਸੱਜਣ ਮਿੱਤਰ ਹੁੰਦੇ ਨੇ ਜਿਹੜੇ ਦਿਲੋਂ ਚੱਲਦੇ ਆ, ਖੁਸ਼ ਹੁੰਦੇ ਆ ਬਾ ਕੰਮ ਕੱਢਿਆ ਤੂੰ ਕੌਣ ਤੇ ਮੈਂ ਕੌਣ, ਪੂਛ ਮਰੋੜਾ ਬੈਲ ਕੀ ਕੱਢ ਆਪਣਾ ਕੰਮ ਕਰ। ਕੰਮ ਕੱਢ ਕੇ ਜਿਹੜਾ ਵਰਤ ਕੇ ਕਿਸੇ ਨੂੰ ਛੱਡਦਾ ਨਾ, ਤੇ ਮਹਾਰਾਜ ਕਹਿੰਦਾ ਉਹਦਾ ਭਲਾ ਨਹੀਂ ਹੁੰਦਾ। ਇਸ ਕਰਕੇ ਭਾਈ ਵਰਤੋ ਨਾ ਕਿਸੇ ਨੂੰ, ਕਿਸੇ ਦੇ ਕੰਮ ਆਓ।
ਕੰਮ ਆਓ ਕਿਸੇ ਦੇ। ਆਪ ਸਵਾਰੇ ਮੈਂ ਮਿਲਿਆ ਮੈਂ ਮਿਲਿਆ ਸੋ ਕੋਈ, ਫਰੀਦਾ ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ। ਇੱਥੇ ਇਹੀ ਅਰਦਾਸ ਬੇਨਤੀ ਕਰੋ, ਇਹ ਜਿੰਨੇ ਵੀ ਸੇਵਾਦਾਰ ਨੇ ਤੇ ਸਾਰੇ ਆਪਸ ਦੇ ਵਿੱਚ ਪ੍ਰੇਮ ਪਿਆਰ ਦੇ ਨਾਲ, ਕਿਉਂਕਿ ਤੁਹਾਡਾ ਨਾਂ ਬੜਾ ਵੱਡਾ ਹੈ, ਬਹੁਤ ਵੱਡਾ ਤੁਹਾਡਾ ਨਾਂ ਹੈ। ਮੈਨੂੰ ਨਹੀਂ ਕੋਈ ਨਜ਼ਰ ਆਉਂਦਾ, ਕਿਸੇ ਨੂੰ ਆਉਂਦਾ ਹੋਵੇ ਤੇ ਵੱਖਰੀ ਗੱਲ ਹੈ। ਐਡਾ ਵੱਡਾ ਦਰ, ਐਡਾ ਵੱਡਾ ਘਰ, ਐਡਾ ਵੱਡਾ ਸਥਾਨ ਮੈਨੂੰ ਪੂਰੇ ਵਰਲਡ 'ਚ ਕਿਤੇ ਨਜ਼ਰ ਨਹੀਂ ਆਉਂਦਾ, ਤੇ ਇਹ ਤੁਹਾਨੂੰ ਮਾਣ ਮਿਲਿਆ ਤੇ ਦਵਾਇਆ ਕਹਿੰਦੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ, ਜਿਨ੍ਹਾਂ ਦੇ ਨਾਂ ਤੇ ਸਥਾਨ ਬਣਿਆ ਏ। ਇਸ ਕਰਕੇ ਆਪਾਂ ਉਹਨਾਂ ਦੇ ਨਾਂ ਨੂੰ ਹੋਰ ਚਾਰ ਚੰਨ ਲਾਈਏ। ਤੇ ਮਹਾਂਪੁਰਸ਼ ਬੜੇ ਪਿਆਰ ਦੇ ਵਿੱਚ ਬੜੇ ਸਿਆਣੇ ਨੇ, ਸੰਤ ਬਾਬਾ ਮਣੀ ਸਿੰਘ ਜੀ, ਸੂਝਵਾਨ ਨੇ ਬਾਬਾ ਲਾਲ ਸਿੰਘ ਜੀ, ਬੜੇ ਪਿਆਰ ਵਿੱਚ ਸੇਵਾ ਕਰ ਰਹੇ ਨੇ। ਤੇ ਬਾਬਾ ਜੀ ਵਰਗਾ ਹੀ ਇਹਨਾਂ ਦਾ ਮੁਹੰਦਰਾ ਪੈਂਦਾ। ਉਹ ਸਾਡੇ ਉੱਥੇ ਗਏ, ਉਹ ਕਹਿੰਦੇ ਐਂ ਲੱਗਦੇ ਜਿਵੇਂ ਬਾਬਾ ਮਾਨ ਸਿੰਘ ਆਏ ਨੇ। ਬਸ ਸੇਵਾਦਾਰਾਂ ਦੇ ਵਿੱਚ ਤੇ ਮਹਾਂਪੁਰਸ਼ਾਂ ਵਿੱਚ ਫਰਕ ਨਹੀਂ ਹੁੰਦਾ। ਚੰਦਨ ਕਾ ਬਿਰਵਾ ਬਲਾ ਭੇੜਿਓ ਟਾਕ ਪਲਾਸ ਹੋਏ ਪੀ ਚੰਦਰ ਹੋਏ ਰਹੈ ਬਸੈ ਜੋ ਚੰਦਨ ਪਾ। ਸਾਰੇ ਤੁਸੀਂ ਮਹਾਂਪੁਰਸ਼ਾਂ ਦਾ ਹੀ ਰੂਪ ਹੋ। ਇਸ ਕਰਕੇ ਭਾਈ ਹੋਵੋ ਕਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇਸ ਕਰਕੇ ਆਓ ਪਿਆਰ ਦੇ ਵਿੱਚ ਆਪਾਂ ਮਹਾਂਪੁਰਸ਼ਾਂ ਦੇ ਬਾਬਾ ਈਸ਼ਰ ਸਿੰਘ ਮਹਾਰਾਜ ਤੇ ਸਾਧ ਸੰਗਤ ਜੀ, ਮੈਂ ਉੱਥੇ ਆਪਣਾ ਸ਼ੰਕਰਪੁਰ ਵੀ ਬੋਲ ਕੇ ਆਇਆ ਤੇ ਉੱਥੇ ਇੱਕ ਪ੍ਰੇਮੀ ਸੀ ਆਪਣੇ, ਉਹਨਾਂ ਦੇ ਕੁੜਮ ਰਹਿੰਦੇ ਆ ਇੱਥੇ ਰਾਜਪੁਰੇ। ਉਹਨੂੰ ਬਾਬਾ ਜੀ ਨੇ ਕਿਹਾ ਜਾ ਭਾਈ ਮੁਰਾਦਾਬਾਦ ਚਲਾ ਜਾ, ਕਹਿੰਦੇ ਮੁਰਾਦਾਬਾਦ ਚਲਾ ਜਾ ਬੜੀ ਕਿਰਪਾ ਹੋਏਗੀ। ਬਾਬਾ ਈਸ਼ਰ ਸਿੰਘ ਮਹਾਰਾਜ ਜਦੋਂ ਦੀਵਾਨ ਲਾਉਂਦੇ ਸੀ ਉਹਨਾਂ ਦੇ ਘਰ ਰੁਕਦੇ ਸਨ। ਅੱਜ ਟਰਾਂਸਪੋਰਟਾਂ ਦੇ ਉਹ ਮਾਲਕ ਐ, ਤੇ ਬਾਬਾ ਬਲਜਿੰਦਰ ਸਿੰਘ ਵੀ ਜਦੋਂ ਜਾਂਦੇ ਸੀ ਤੇ ਉੱਥੇ ਹੀ ਜਾਂਦੇ ਸੀ। ਤੇ ਸਰਦਾਰ ਕਰਮ ਸਿੰਘ, ਇਕਬਾਲ ਸਿੰਘ ਔਰ ਬਾਬਾ ਮਣੀ ਸਿੰਘ ਹੋਰਾਂ ਨੂੰ ਪਤਾ ਹੀ ਹੈ, ਬਹੁਤ ਉਹ ਪਿਆਰ ਵਾਲੇ ਆ। ਤੇ ਇਸ ਕਰਕੇ ਤੇ ਮਹਾਂਪੁਰਸ਼ਾਂ ਦਾ ਤੇ ਬਚਨ ਹੀ ਹੁੰਦਾ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਇੰਨਾ ਕੁ ਸਮਾਂ ਪ੍ਰਵਾਨ, ਭੁੱਲ ਚੁੱਕ ਦੀ ਮਾਫੀ ਜੀ। ਸੋ ਬਹੁਤ ਬਹੁਤ ਮਹਾਂਪੁਰਸ਼ਾਂ ਦਾ ਧੰਨਵਾਦ। ਸੋ ਇਹਨਾਂ ਦਾ ਹੁਕਮ ਸਿਰ ਮੱਥੇ ਹੈ ਤੇ ਇਸ ਕਰਕੇ ਆਓ ਅਗਲਾ ਸਮਾਂ ਜਿਹੜਾ ਆਪ ਜੀ ਨੂੰ ਬਾਬਾ ਜੀ ਦੱਸਣਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਮਹਾਂਪੁਰਸ਼ਾਂ ਦੇ ਬਚਨਾਂ ਨੂੰ ਭਾਈ ਪੱਲੇ ਬੰਨੀਏ। ਫਿਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।